ਜੇ ਤੁਸੀਂ ਜੀ ਕਿਸੇ ਵੀ ਵਿਅਕਤੀ ਦਾ ਨਸ਼ਾ ਛਡਾਉਣਾ ਹੈ, ਚੋਰੀਓਂ ਨਸ਼ਾ ਛਡਾਉਣਾ ਹੈ ਜਾਂ ਦੱਸ ਕੇ ਨਸ਼ਾ ਛਡਾਉਣਾ ਹੈ ਜਾਂ ਕਿਸੇ ਨੇ ਆਪਦੀ ਮਰਜ਼ੀ ਨਾਲ ਕੋਈ ਵੀ ਨਸ਼ਾ ਛੱਡਣਾ ਹੈ, ਖਾਸ ਕਰਕੇ ਸ਼ਰਾਬ ਛੱਡਣੀ ਹੈ, ਭੁੱਕੀ ਛੱਡਣੀ ਹੈ, ਫੀਮ ਛੱਡਣੀ ਹੈ, ਜਰਦਾ ਛੱਡਣਾ ਹੈ, ਕੂਲ ਲਿਪ ਛੱਡਣੀ ਹੈ ਜਾਂ ਕੋਈ ਬੀੜੀ ਸਿਗਰਟ ਛੱਡਣੀ ਹੈ, ਠੀਕ ਹੈ, ਉਹਨੂੰ ਕਿਵੇਂ ਛਡਾਉਣਾ? ਇੱਕ ਤਾਂ ਚੱਕਰ ਇਹ ਹੁੰਦਾ ਵੀ ਯਾਰ ਕੋਈ ਬੰਦਾ ਜਾਣ ਬੁੱਝ ਕੇ ਨਹੀਂ ਛੱਡ ਰਿਹਾ ਹੈਗਾ, ਠੀਕ ਹੈ, ਵੀ ਐਡਾ ਕਿੱਡਾ ਕੁ ਚੱਕਰ ਹੈ, ਛੱਡ ਸਕਦਾ ਬੰਦਾ। ਦਿਮਾਗ ਤੋਂ ਜ਼ਰੂਰ ਨਸ਼ੇ ਨੂੰ ਛੱਡ ਸਕਦਾ, ਦਿਮਾਗ ਨਾਲ ਦਿਮਾਗ ਨੂੰ ਕਿਸੇ ਹੋਰ ਪਾਸੇ ਲੈ ਕੇ ਜਾ ਕੇ ਬੰਦਾ ਨਸ਼ੇ ਕਨੀ ਨਹੀਂ ਜਾਊਗਾ, ਪਰ ਇੱਕ ਅੰਦਰਲੇ ਪਾਸੋਂ ਭਾਲ ਲੱਗਦੀ ਹੈ, ਜਿਵੇਂ ਆਪਾਂ ਨੂੰ ਭੁੱਖ ਲੱਗਦੀ ਹੈ ਉਸੇ ਤਰੀਕੇ ਨਾਲ ਨਸ਼ੇੜੀ ਨੂੰ ਵੀ ਤੋੜ ਲੱਗਦੀ ਹੈ। ਉਹ ਤੋੜ ਨੂੰ ਰੋਕਣ ਵਾਸਤੇ ਤੁਸੀਂ ਵੈਸੇ ਤਾਂ ਡਰਾ ਕੇ ਕੰਟਰੋਲ ਕਰ ਲਓਗੇ ਵੀ ਯਾਰ ਤੂੰ ਨਸ਼ਾ ਨਹੀਂ ਕਰਨਾ, ਕੁੱਟ ਪਊਗੀ ਤੇਰੇ, ਉਹ ਤਾਂ ਰੁਕ ਜਾਊਗਾ, ਪਰ ਉਹਦੀ ਅੰਦਰਲੀ ਜਿਹੜੀ ਭਾਲ ਹੈ ਉਹਨੂੰ ਖਤਮ ਕਰਨ ਵਾਸਤੇ ਇੱਕ ਤੁਹਾਨੂੰ ਪਾਊਡਰ ਦੱਸਾਂਗੇ। ਇਹ ਪਾਊਡਰ ਤੁਸੀਂ ਤਿਆਰ ਕਰੋ, ਵਰਤੋ, ਪੰਦਰਾਂ ਦਿਨ ਲਗਾਤਾਰ ਵਰਤੋ ਜਾਂ ਤੁਸੀਂ ਖਵਾ ਦਿਓ ਜਿਹੜਾ ਵੀ ਵਿਅਕਤੀ ਛੱਡਣਾ ਚਾਹੁੰਦਾ। ਪੰਦਰਾਂ ਦਿਨਾਂ ਬਾਅਦ ਉਹਦੀ ਭਾਲ ਬਿਲਕੁਲ ਖਤਮ ਹੋ ਜਾਊਗੀ ਤੇ ਡੇਲੀ ਉਹਨੂੰ ਕੋਈ ਲੋੜ ਨਹੀਂ ਪੈਣੀ ਕੋਈ ਵੀ ਨਸ਼ਾ ਕਰਨ ਦੀ। ਤੁਸੀਂ ਕਰਨਾ ਕੀ ਹੈ, ਕੀ ਤੁਸੀਂ ਲੈ ਕੇ ਆਉਣਾ, ਪ੍ਰੋਪਰ ਪੂਰੀ ਵੀਡੀਓ ਐਂਡ ਤੱਕ ਦੇਖ ਕੇ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਨਸ਼ਾ ਮੁਕਤ ਆਪਣਾ ਪੰਜਾਬ ਹੋਵੇ, ਭਾਰਤ ਹੋਵੇ, ਪੂਰਾ ਵਰਲਡ ਹੋਵੇ, ਦੁਨੀਆ ਦੇ ਉੱਤੇ ਕੋਈ ਨਸ਼ਾ ਕਿਸੇ ਦਾ ਜਿਹੜਾ ਪੁੱਤ ਹੈ ਉਹ ਨਾ ਕਰੇ। ਇੰਨੇ ਕੁ ਵਾਸਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਤੁਸੀਂ ਕਰਨਾ ਕੀ ਹੈ, ਪੰਜਾਹ ਗ੍ਰਾਮ ਤੁਸੀਂ ਰੀਠੇ ਲੈ ਕੇ ਆਉਣੇ ਨੇ ਮੰਡੀ ਦੇ ਵਿੱਚ, ਬਾਜ਼ਾਰ ਦੇ ਵਿੱਚ, ਪੰਸਾਰੀ ਦੀ ਦੁਕਾਨ ਤੋਂ। ਰੀਠਿਆਂ ਨੂੰ ਜਿਵੇਂ ਆਪਾਂ ਕੁੰਡੇ ਦੇ ਵਿੱਚ ਪਾਇਆ, ਐਵੇਂ ਪਾ ਕੇ ਕੁੱਟ ਕੇ ਜਿਹੜੇ ਇਹਦੇ ਅੰਦਰ ਬੀ ਹੁੰਦੇ ਨੇ ਇਹਨਾਂ ਨੂੰ ਤੁਸੀਂ ਕੱਢ ਦਿਓ ਅਲੱਗ, ਇਹਨਾਂ ਦਾ ਕੋਈ ਕੰਮ ਨਹੀਂ। ਇਸ ਤੋਂ ਬਾਅਦ ਪੰਜਾਹ ਗ੍ਰਾਮ ਆਪਾਂ ਨੂੰ ਚਾਹੀਦੀ ਹੈ ਜੀ ਅਜਵਾਇਣ। ਅਜਵਾਇਣ ਆਪਣੀ ਆਮ ਹੀ ਰਸੋਈ ਘਰ ਦੇ ਵਿੱਚ ਹਰੇਕ ਦੇ ਘਰੇ ਪਈ ਹੁੰਦੀ ਹੈ। ਪੰਜਾਹ ਗ੍ਰਾਮ ਆਪਾਂ ਨੂੰ ਚਾਹੀਦੀ ਹੈ ਜੀ ਕਲੌਂਜੀ, ਇਹ ਵੀ ਆਮ ਹੀ ਆਪਣੇ ਹਰੇਕ ਘਰ ਦੇ ਵਿੱਚ ਪਈ ਹੁੰਦੀ ਹੈ। ਇਸ ਤੋਂ ਬਾਅਦ ਤੁਸੀਂ ਇਹਨੂੰ ਕੁੱਟਣਾ ਰਗੜਨਾ ਇਹਨੂੰ ਤੁਸੀਂ ਸ਼ੁਰੂ ਕਰ ਲਓ। ਕੁੱਟ-ਕੁੱਟ ਕੇ ਰਗੜ ਰਗੜ ਕੇ ਬਿਲਕੁਲ ਇਹਦਾ ਬਰੀਕ ਬਰੀਕ ਆਪਾਂ ਪਾਊਡਰ ਤਿਆਰ ਕਰਾਂਗੇ। ਇਹਨੂੰ ਇੱਕ ਆਪਾਂ ਪਾਊਡਰ ਦੇ ਵਿੱਚ ਤਬਦੀਲ ਕਰ ਲਾਂਗੇ। ਤੇ ਇੱਕ ਚੀਜ਼ ਦਾ ਹੋਰ ਖਾਸ ਧਿਆਨ ਰੱਖਿਓ, ਕੁੰਡਾ ਸੋਟਾ ਕਈ ਵਾਰੀ ਕਿਸੇ ਦੇ ਘਰੇ ਨਹੀਂ ਹੁੰਦਾ ਜਾਂ ਇੰਨਾ ਮੱਥਾ ਕਿਸੇ ਤੋਂ ਨਹੀਂ ਮਾਰਿਆ ਜਾਂਦਾ, ਤਾਂ ਚੁੱਪ ਕਰਕੇ ਮਿਕਸੀ ਜੂਸਰ ਜੇ ਤੁਹਾਡੇ ਘਰੇ ਕੋਈ ਹੈਗਾ ਤਾਂ ਉਹਦੇ ਨਾਲ ਤੁਸੀਂ ਇਹਨੂੰ ਬਰੀਕ ਕਰਾ ਲਓ, ਠੀਕ ਹੈ। ਇੱਕ ਵਾਰੀ ਤੁਸੀਂ ਪੰਜਾਹ ਪੰਜਾਹ ਗ੍ਰਾਮ ਦੀ ਡੋਜ਼ ਰੱਖਿਓ, ਜਦੋਂ ਤੁਹਾਨੂੰ ਇਹਦਾ ਬੈਨੀਫਿਟ ਮਿਲ ਗਿਆ, ਫਾਇਦਾ ਮਿਲ ਗਿਆ, ਤੁਸੀਂ ਗੁਣ ਗਾਓਗੇ ਤੇ ਆਪ ਹੀ ਤੁਸੀਂ ਬਾਅਦ ਚੋਂ ਤਿਆਰ ਕਰ ਲਓਗੇ। ਤੁਸੀਂ ਹੁਣ ਕਰਨਾ ਕੀ ਹੈ, ਜਦੋਂ ਤੁਹਾਡਾ ਇਹ ਪਾਊਡਰ ਹੈ ਜਿਹੜਾ ਬਿਲਕੁਲ ਬਰੀਕ ਤਿਆਰ ਹੋ ਗਿਆ, ਜੇ ਤੁਸੀਂ ਇਹਨੂੰ ਛਾਨਣਾ ਚਾਹੁੰਦੇ ਹੋ ਇਹਨੂੰ ਛਾਣ ਕੇ ਹੋਰ ਬਰੀਕ ਕਰ ਲਓ, ਨਹੀਂ ਛਾਨਣਾ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਜਿਹੜਾ ਵਿਅਕਤੀ ਤਾਂ ਜੀ ਸ਼ਰਾਬ ਦਾ ਆਦੀ ਹੈ, ਸ਼ਾਮ ਨੂੰ ਸ਼ਰਾਬ ਪੀਂਦਾ, ਜਦੋਂ ਉਹਦੇ ਭਾਲ ਉੱਠਣ ਲੱਗ ਗਈ, ਕੀੜੇ ਲੜਨ ਲੱਗ ਗਏ ਵੀ ਮੇਰਾ ਇਹ ਟਾਈਮ ਹੈ ਸ਼ਰਾਬ ਪੀਣ ਦਾ, ਇੱਕ ਚਮਚਾ ਇਹਦਾ ਭਰ ਕੇ ਤੁਸੀਂ ਪਾਣੀ ਦੇ ਵਿੱਚ ਘੋਲ ਕੇ ਇਹਨੂੰ ਅੰਦਰ ਸਿੱਟ ਲਓ, ਤੁਹਾਨੂੰ ਭਾਲ ਆਉਣੋਂ ਖਤਮ ਹੋ ਜੂਗੀ। ਜਾਂ ਤੁਸੀਂ ਕਰੋ ਕੀ, ਇੱਕ ਚਮਚੇ ਨੂੰ ਜਿਵੇਂ ਗਲਾਸ ਦੇ ਵਿੱਚ ਘੋਲ ਲਿਆ, ਜਿੰਨੇ ਤੁਸੀਂ ਪੈਗ ਲਾਉਂਦੇ ਹੋ ਉਨੇ ਤੁਸੀਂ ਇਹਦੇ ਪੈਗ ਲਾ ਲਓ ਇਹ ਪਾਣੀ ਦੇ, ਤੁਹਾਨੂੰ ਭਾਲ ਨਹੀਂ ਆਊਗੀ। ਜਿਹੜਾ ਬੰਦਾ ਭੁੱਕੀ ਦਾ ਜਾਂ ਫੀਮ ਦਾ ਆਦੀ ਹੈ, ਉਹ ਸਵੇਰੇ ਇਹ ਚੀਜ਼ਾਂ ਦੇ ਨਸ਼ੇ ਕਰਦਾ ਉੱਠਣ ਸਾਰ, ਉਹਨੇ ਕੀ ਕਰਨਾ, ਭੁੱਕੀ ਦੀ ਜਗ੍ਹਾ ਤੇ ਇੱਕ ਚਮਚਾ ਭਰ ਕੇ ਇਹਦਾ ਮਾਰਨਾ ਪਾਣੀ ਨਾਲ, ਤੁਹਾਡੀ ਭੁੱਕੀ ਵਾਲੀ ਭਾਲ ਖਤਮ ਕਰ ਦੂ, ਲੀਵਰ ਤੁਹਾਡਾ ਓਕੇ ਰੱਖੂ। ਇਹ ਜਿਹੜੀ ਪੇਟ ਵਗੈਰਾ ਦੀ ਕੋਈ ਸਮੱਸਿਆ ਖਤਮ ਸ਼ੁਰੂ ਹੁੰਦੀ ਹੈ ਭੁੱਕੀ ਛੱਡਣ ਕਰਕੇ, ਉਹਨੂੰ ਇਹ ਠੀਕ ਰੱਖੂ। ਫੀਮ ਦੀ ਜਗ੍ਹਾ ਤੇ ਵੀ ਤੁਸੀਂ ਇੱਕ ਚਮਚਾ ਇਹਦਾ ਲਓ। ਤੇ ਜਿਹੜੇ ਲੋਕ ਜਰਦਾ ਵਗੈਰਾ ਲਾਉਂਦੇ ਨੇ, ਕੂਲ ਲਿਪ ਲਾਉਂਦੇ ਨੇ, ਉਹ ਇਹਦੀ ਇੱਕ ਚੁਟਕੀ ਭਰ ਕੇ ਬਸ ਉਹਦੀ ਜਗ੍ਹਾ ਤੇ ਜਾਂ ਬੀੜੀ ਦੀ ਜਗ੍ਹਾ ਤੇ ਰੱਖ ਲੈਣ ਮੂੰਹ ਦੇ ਵਿੱਚ, ਉਹਦੀ ਭਾਲ ਨਹੀਂ ਆਊਗੀ, ਨਸ਼ੇ ਛੱਡੇ ਜਾਣਗੇ। ਯਾਰ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਕਿ ਹਰੇਕ ਨਸ਼ਾ ਛੱਡ ਸਕੇ।